ਲੁਧਿਆਣਾ ਦੇ DC Varinder Kumar Sharma ਅੱਜ ਸਾਹਨੇਵਾਲ ਰੋਡ, ਲੁਧਿਆਣਾ ਵਿਖੇ 11ਵੀਂ Mach Auto Machine Tools and Automation ਦੀ ਪ੍ਰਦਰਸ਼ਨੀ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਉਹਨਾਂ ਪ੍ਰਦਰਸ਼ਨੀ ਵਿੱਚ ਲੱਗੇ ਸਾਰੇ ਸਟਾਲਾਂ ਦਾ ਦੌਰਾ ਕੀਤਾ ਤੇ ਮੁੱਖ ਤੌਰ ਤੇ ਰੋਬੋਟਿਕ ਮਸ਼ੀਨਾਂ ਨੂੰ ਦੇਖਦੇ ਹੋਏ ਕਿਹਾ ਕਿ ਪ੍ਰਦਰਸ਼ਨੀ ਵਿੱਚ ਅਜਿਹੀ ਤਕਨੀਕ ਨੂੰ ਪੇਸ਼ ਕਰਨਾ ਅਤੇ ਉਦਯੋਗਾਂ ਨੂੰ ਨਵੀਂ ਤਕਨੀਕ ਤੋਂ ਜਾਣੂ ਕਰਾਉਣਾ ਦੇਸ਼ ਦੀ ਤਰੱਕੀ ਵਿੱਚ ਵੱਡਮੁੱਲਾ ਯੋਗਦਾਨ ਹੈ। ਉੱਥੇ ਹੀ DC Varinder Kumar Sharma ਨੇ ਸਟੇਟ ਫੀਲਡ ਕੰਪਨੀ ਦੇ ਸਟਾਲ ਦਾ ਦੌਰਾ ਕੀਤਾ ਤੇ ਉਹਨਾਂ ਦੇ ਉਤਪਾਦ ਦੀ ਸ਼ਲਾਘਾ ਕੀਤੀ।
ਬਣ ਸਕੇ ਦਿੱਲੀ ਦਾ।
ਬਿਲਕੁਲ, ਇਹ ਇਹਨਾਂ ਦਾ ਆਪਦੇ ਐਫਰਟ ਦੇ ਨਾਲ ਇਹਨਾਂ ਨੇ 21 ਏਕੜ ਦੇ ਕਰੀਬ ਜਗ੍ਹਾ ਲਿੱਤੀ ਹੈ। ਗਵਰਨਮੈਂਟ ਦਾ ਹਮੇਸ਼ਾ ਹੀ ਸਹਿਯੋਗ ਰਹਿੰਦਾ ਹੈ ਔਰ ਜਿਹੜੀ ਨਵੀਂ ਗਵਰਨਮੈਂਟ ਫਾਰਮ ਹੋਣ ਜਾ ਰਹੀ ਹੈ, ਉਹਨਾਂ ਦਾ ਵੀ ਇਹੀ ਸੁਪਨਾ ਹੈ ਕਿ punjab ਨੂੰ ਜਿਹੜੀ ਉਹਨਾਂ ਦੀ ਕਮਿਟਮੈਂਟ ਹੈਗੀ ਹੈ ਕਿ ਇੰਡਸਟਰੀ ਨੂੰ ਅੱਗੇ ਲੈ ਕੇ ਜਾਏ।
ਸਰ, ਜਦੋਂ ਇਹਦੇ ਐਕਸਪੋਜ਼ ਲੱਗਦੀਆਂ ਨੇ, ਕਿੰਨਾ ਕੁ ਬਾਇਰ ਔਰ ਸੇਲਰਸ ਕਨੈਕਸ਼ਨ ਐਕਟਿਵ ਹੁੰਦਾ ਹੈ ਤੇ ਕਿੰਨੀ ਕੁ ਅਪਡੇਟਸ?
ਡੈਫੀਨਿਟਲੀ ਹੁੰਦਾ। ਉਹਦੀਆਂ ਜਿਹੜੀਆਂ ਜ਼ਿਆਦਾ ਡਿਟੇਲਸ ਤਾਂ ਤੁਹਾਨੂੰ ਖੈਰ ਉਪਕਾਰ ਹੋ ਜੀ ਔਰ ਇਹਨਾਂ ਦੇ ਸਾਥੀ ਦੇਣਗੇ, ਬਟ ਜੋ ਮੈਨੂੰ ਦੱਸਿਆ ਗਿਆ ਹੈ ਕਿ ਉਹਨਾਂ ਨੇ ਇੱਕ ਇਕੱਲਾ ਆਪਣੀ ਐਗਜ਼ਾਮਪਲ ਦਿੱਤੀ ਸੀ ਵੀ ਅਗਲੇ 2 ਸਾਲਾਂ ਲਈ 40-50 ਕਰੋੜ ਰੁਪਏ ਦੀ ਇੱਕ ਸਿੰਗਲ ਸਟਾਲ ਤੇ ਆਈ ਹੈ। 600 ਦੇ ਕਰੀਬ ਸਟਾਲਸ ਨੇ, ਤਾਂ you can just imagine ਕਿ it is thousands of crores ਦੀ ਜਿਹੜੀਆਂ ਇਨਕੁਆਇਰੀਜ਼ ਆਈਆਂ ਨੇ ਔਰ ਬੜੇ ਸੀਰੀਅਸ ਬਾਇਰਸ ਆਏ ਨੇ, ਕਿਉਂਕਿ ਇਸ ਵਾਰੀ ਵੱਡੇ ਖੇਤਰ 'ਚ ਹੈ ਔਰ ਥੋੜੀ ਦੂਰ ਸੀਗੀ। ਆਫਟਰ ਕਰੋਨਾ ਮਤਲਬ ਇਹਨਾਂ ਦੀ ਐਕਸਪੈਕਟੇਸ਼ਨ ਤੋਂ ਵੱਧ ਲੋਕ ਇੱਥੇ ਵਿਜ਼ਿਟ ਕੀਤੇ ਨੇ ਐਂਡ I am sure ਕਿ ਵੀ ਉਹ ਮਟੀਰੀਅਲਾਈਜ਼ ਹੋਣਗੇ ਐਕਚੁਅਲ ਵਰਕ ਆਰਡਰਸ ਦੇ ਵਿੱਚ।
ਇੰਡਸਟਰੀ 'ਚ ਬੂਮ ਆਏਗਾ ਸਰ?
ਸ਼ੋਰਲੀ ਆਏਗਾ ਜੀ, ਵੀ ਐਕਸਪੈਕਟ ਕਿ ਆਏਗਾ।
ਮੈਂ ਤੋਂ ਟੈਕ ਐਗਜ਼ੀਬਿਸ਼ਨ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਰਵਿੰਦਰ ਸੈਣੀ ਜੀ, ਜਿਹੜੇ ਕਿ ਬਹੁਤ ਹੀ ਪਾਊਡਰ ਕੋਟਿੰਗ ਦੇ ਵਿੱਚ ਸਾਰੇ ਹੀ ਲੁਧਿਆਣੇ ਦੇ ਸਾਈਕਲ ਪਾਰਟਸ ਇੰਡਸਟਰੀ ਦੇ ਵਿੱਚ ਉਹਨਾਂ ਦੇ ਪਾਰਟਸ, ਉਹਨਾਂ ਦੇ ਜਿਹੜੇ ਇਕਵਿਪਮੈਂਟਸ ਆ, ਚੱਲ ਰਹੇ ਆ ਸੈਣੀ ਟੈਕ ਦੇ ਨਾਮ ਤੋਂ। ਔਰ ਮੈਂ ਬਹੁਤ ਹੀ ਇਹਨਾਂ ਨੂੰ ਵਧਾਈ ਦਿੰਦਾ ਵਾਂ, ਜਿਹੜਾ ਕਿ ਇਹ ਲੁਧਿਆਣੇ ਦੀ ਇੰਡਸਟਰੀ ਨੂੰ ਇੱਕ ਨਵੇਂ ਤੋਂ ਨਵੀਂ ਟੈਕਨੋਲੋਜੀ ਲਿਆ ਕੇ ਦਿੰਦੇ ਨੇ। ਇਹ ਬਹੁਤ ਹੀ ਵਧਾਈ ਦੇ ਪਾਤਰ ਨੇ ਔਰ ਬਹੁਤ ਹੀ ਪੁਰਾਣੇ ਸਮੇਂ ਤੋਂ ਇਸ ਇੰਡਸਟਰੀ ਦੀ ਸੇਵਾ ਕਰ ਰਹੇ।
ਮੈਕ ਆਟੋ ਦੇ ਵਿੱਚ ਤੁਸੀਂ ਆਏ ਹੋ, ਨਵਾਂ ਕੀ ਦੇਖਣ ਨੂੰ ਮਿਲਿਆ ਤੁਹਾਨੂੰ?
ਹਜੇ ਤਾਂ ਵਿਜ਼ਿਟ ਕਰ ਰਹੇ ਹਾਂ, ਹਜੇ ਪਹਿਲਾਂ ਹੀ ਸੈਣੀ ਸਾਹਿਬ ਕੋਲ ਆਏ ਹਾਂ, ਹਜੇ ਵਿਜ਼ਿਟ ਕਰ ਰਹੇ ਹਾਂ। ਮੈਂ ਸਮਝਦਾ ਵਾਂ ਇੱਥੋਂ ਹੀ ਇੰਡਸਟਰੀ ਦੀ ਗਰੋਥ ਔਰ ਟੈਕਨੋਲੋਜੀ ਨਵੀਂ ਜਿਹੜੀ ਹੈ ਉਹ ਇੰਪਰੂਵ ਹੁੰਦੀ ਹੈ। ਨਵੇਂ ਨਵੇਂ ਜਿਹੜੀ ਜਨਰੇਸ਼ਨ ਆਉਂਦੀ ਹੈ, ਇਸ ਟੈਕਨੋਲੋਜੀ ਨੂੰ ਦੇਖਦੀ ਹੈ ਔਰ ਆਪਣੀ ਜਿਹੜੀ ਇੰਡਸਟਰੀ ਨੂੰ ਅਪਗ੍ਰੇਡ ਕਰਦੀ ਹੈ।
ਨਮਸਕਾਰ ਜੀ, ਮੈਂ ਪ੍ਰਵੀਨ ਕੁਮਾਰ ਸ਼੍ਰੀਵਾਸਤਵਾ। ਅੱਜ ਮੈਕ ਆਟੋ ਦਾ ਜਿਹੜਾ ਹੈਗਾ ਐਗਜੀਬਿਸ਼ਨ ਦਾ ਲਾਸਟ ਡੇ ਹੈਗਾ ਤੇ ਜਿਹੜੀ ਗੈਦਰਿੰਗ ਜਿਹੜੀ ਹੈਗੀ ਆ, ਜਨਰਲੀ ਸੰਡੇ ਨੂੰ ਜ਼ਿਆਦਾ ਹੁੰਦੀ ਹੈ, ਲੇਕਿਨ ਮੈਂ ਫੀਲ ਕਰ ਰਿਹਾ ਕਿ ਅੱਜ ਮੰਡੇ ਨੂੰ ਸੰਡੇ ਤੋਂ ਵੀ ਜ਼ਿਆਦਾ ਗੈਦਰਿੰਗ ਹੈਗੀ ਹੈ। ਤੇ ਕੁਝ ਟਾਈਮ ਪਹਿਲਾਂ ਜਿਹੜਾ ਹੈਗਾ dc ludhiana ਜੀ ਨੇ ਸਾਡਾ ਸਟਾਲ ਤੇ ਵਿਜ਼ਿਟ ਕੀਤਾ ਤੇ ਉਹਨਾਂ ਦੇ ਚਿਹਰੇ ਤੇ ਇੱਕ ਨਵੀਂ ਚਮਕ ਸੀ, because ਜਿਹੜਾ ਪ੍ਰੋਡਕਟ ਹੈਗਾ ਸਟੈਟਫੀਲਡ ਇਕਵਿਪਮੈਂਟ ਦਾ, ਬੜਾ ਹੀ ਸਟਰੋਂਗ ਹੈਗਾ ਤੇ ਮੋਨੋਪੋਲੀ ਹੈਗਾ। ਜਿਹੜੀ ਸਾਡੀ ਇਲੈਕਟ੍ਰੋਸਟੈਟਿਕ ਗਨ ਹੈਗੀ ਆ, ਜਿਹੜਾ ਸਾਡਾ ਜਿਹੜਾ ਹੈਗਾ ਯੂਨੀਸਪਰੇ ਹੈਗਾ, ਇਹ ਇੰਡੀਆ 'ਚ ਸਿਰਫ ਸਟੈਟਫੀਲਡ ਹੀ ਮੈਨੂਫੈਕਚਰਰ ਹੈਗਾ, ਇਸ ਤੋਂ ਇਲਾਵਾ ਹੋਰ ਕੋਈ ਨਹੀਂ ਬਣਾਉਂਦਾ ਹੈਗਾ। ਤੇ ਉਹਨਾਂ ਨੇ ਮਤਲਬ ਕਿ ਸਾਡੀ ਕੰਪਨੀ ਦੀ ਬੜੀ ਤਾਰੀਫ ਵੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਮਤਲਬ ਕਿ ਸਰਕਾਰ ਦਾ ਮੇਕ ਇਨ ਇੰਡੀਆ ਦਾ ਸੁਪਨਾ ਹੈਗਾ, ਉਹ ਵੀ ਜਿਹੜਾ ਹੈਗਾ ਪੂਰਾ ਹੋ ਰਿਹਾ ਹੈਗਾ। ਇਸ ਤੋਂ ਪਹਿਲਾਂ ਜਿਹੜਾ ਹੈਗਾ ਆਪਣਾ ਸਾਬਕਾ ਪ੍ਰਧਾਨ ਲੁਧਿਆਣਾ ਬੀਜੇਪੀ ਦੇ ਜਤਿੰਦਰ ਮਿੱਤਲ ਜੀ ਨੇ ਵੀ ਸਾਡੀ ਸਟਾਲ ਤੇ ਵਿਜ਼ਿਟ ਕੀਤਾ ਤੇ ਉਹਨਾਂ ਨੇ ਵੀ ਸਾਡੀ ਪ੍ਰੋਡਕਟ ਦੀ ਬੜੀ ਤਾਰੀਫ ਕੀਤੀ। ਧੰਨਵਾਦ ਜੀ।
जैसा कि आप जानते हो, आज एग्जीबिशन का लास्ट दिन है और आज लास्ट दिन में हमारे पास हरियाणा, करनाल, पानीपत है, आपका महाराष्ट्र, पूना, बॉम्बे और आपके गुजरात, अहमदाबाद और हिमाचल, बद्दी, जम्मू, काफ़ी जगह से लोग यहाँ पर आए हैं। और ओनली उन्होंने हमारे मोनोपोली प्रोडक्ट के बारे में नॉलेज ही नहीं ली। कुछ हमारे product on the spot final भी हुए हैं। अभी अभी करनाल के KMB industry ने हमारा 4 गनों का ऑर्डर फाइनल किया है। ये हमारे लिए बहुत बड़ी बात है जो at the spot order final हुआ है। और अभी कई पार्टी अभी बोल के देख के गई है कि हम आने वाले हैं और अभी ऑर्डर फाइनल करेंगे। तो आज का दिन बहुत ही अच्छा रहा और विशेष रूप से लुधियाना के माननीय DC साहब वीरेंद्र शर्मा जी स्पेशल रूप से हमारे स्टॉल पर, हमारे बुलावे पर यहाँ पहुँचे। उन्होंने अपने कर कमलों से आज हमारे स्टॉल का फिर से दोबारा उद्घाटन किया। तो ये हमारे लिए हमेशा भविष्य में भी याद रहेगा। धन्यवाद।
नमस्कार, मैं Dinesh Saini, director Alpha Cool engineering company. हमारा मैक ऑटो एग्जीबिशन में आज का लास्ट का दिन है और आज हमारे यहाँ पर कुछ देर पहले ही वीरेंद्र शर्मा जो dc ludhiana है, उन्होंने विजिट किया। श्री जितेंद्र मित्तल जी जो बीजेपी जी के प्रेसिडेंट है, उन्होंने भी यहाँ पर आकर हमारे प्रोडक्ट की जानकारी ली। उपकार सिंह आहूजा जो सीसू के प्रेसिडेंट हैं और श्री गुरमीत कुल्हार फिको के प्रेसिडेंट है, उन्होंने आज हमारे स्टॉल पर आकर हमारे प्रोडक्ट की जानकारी ली और उन्होंने हमें बहुत ही सराहा, बहुत ही हमें एनकरेज किया कि आप बहुत आगे जा, मतलब अच्छा काम कर रहे हैं। तो हमने अपने प्रोडक्ट के लिए आगे इन फ्यूचर के लिए हम डेवलपमेंट में जा रहे हैं, R&D में कर रहे हैं। R&D में हम इकोनॉमिकल टावर बनाएंगे और उसमें एनर्जी सेविंग की तरफ हम बढ़ रहे हैं, जिससे कि आपको एनर्जी की मतलब सेविंग हो सके बार बार। बात पर ये श्री रवि कुमार जी हैं, ये हमारे सर्विस में है। परमिंदर सिंह जी जो हमारे टेक्निकल सपोर्ट में रहते हैं हमेशा। ये आज एग्जीबिशन का लास्ट डे है और इसमें आज बहुत ही मतलब गर्मजोशी रही हमारे, बहुत ही अच्छा माहौल रहा और हम चाहते हैं कि इस मैक ऑटो से एक अच्छा हमें प्लेटफॉर्म मिलता है जिससे कि हम आगे बढ़े।
ਲੁਧਿਆਣਾ ਤੋਂ ਅਜੇ ਪਾਵਾ ਦੀ ਰਿਪੋਰਟ।